ਉਹ ਅਕਸਰ ਕਹਿੰਦੇ ਸੀ ਕਾਹਲੀ, ਉਹ ਆਪ ਮਹਾਰਾਜ ਜਦੋਂ ਪਾਠ ਕਰਦੇ ਸੀ, ਸੰਤ ਬਾਬਾ ਪਰਮਜੀਤ ਸਿੰਘ ਜੀ ਕਹਿੰਦੇ ਵੀ ਮੈਂ ਇੱਕ ਵਾਰੀ ਪੁੱਛਿਆ ਵੀ ਬਾਬਾ ਜੀ ਤੁਸੀਂ ਬਾਰ-ਬਾਰ ਇੱਕੋ ਸ਼ਬਦ ਨੂੰ ਪੜ੍ਹਦੇ ਹੋ, ਕਿਉਂ ਪੜ੍ਹਦੇ ਹੋ?
ਜੀ। ਜੀ ਬਾਰ-ਬਾਰ ਇੱਕੋ ਸ਼ਬਦ ਨੂੰ ਪੜ੍ਹਦੇ ਸੀ।
ਇੱਕੋ ਸ਼ਬਦ ਮੈਂ ਸੁਣਿਆ ਆਪ ਨੇੜੇ ਜਿਹੜੀਆਂ ਸੰਗਤਾਂ ਰਹਿੰਦੀਆਂ ਸੀ ਉਹਨਾਂ ਨੂੰ ਤੁਸੀਂ ਪੁੱਛ ਲਿਓ। ਜਿਵੇਂ ਮੈਂ ਤੁਹਾਨੂੰ ਦੱਸਿਆ ਜਦੋਂ ਉੱਥੇ ਰਹਿਣ ਗਿਆ ਤਾਂ ਮੈਨੂੰ ਪੰਕਤੀ ਹੁਣ ਵੀ ਯਾਦ ਹੈ, ਮਹਾਰਾਜ ਨੇ ਘੱਟੋ ਘੱਟ ਉਹ ਪੰਕਤੀ 10 ਵਾਰੀ ਰਿਪੀਟ ਕੀਤੀ।
ਜੀ।
ਆਪਸ ਕੋ ਜੋ ਭਲਾ ਕਹਾਵੈ ਤਿਸਹਿ ਭਲਾਈ ਨਿਕਟ ਨਾ ਆਵੈ, ਆਪਸ ਕੋ ਜੋ ਭਲਾ ਕਹਾਵੈ ਤਿਸਹਿ ਭਲਾਈ ਨਿਕਟ ਨਾ ਆਵੈ, ਸਰਬ ਕਿਰੇਨ ਜਾ ਕਾ ਮਨ ਹੋਏ ਆਪਸ ਕੋ ਜੋ ਭਲਾ ਕਹਾਵੈ।
ਹੂੰ।
ਇੱਦਾਂ ਜਪਜੀ ਸਾਹਿਬ ਦੇ ਪਾਠ ਨੂੰ ਮਹਾਰਾਜ ਜੀ ਕਈ ਵਾਰੀ 2-2 ਘੰਟੇ ਲਾ ਦਿੰਦੇ ਸੀ ਇੱਕ ਜਪਜੀ ਸਾਹਿਬ ਦਾ ਪਾਠ,
ਇੱਕੋ ਪੰਕਤੀ ਨੂੰ ਬਾਰ-ਬਾਰ ਪੜ੍ਹਦੇ ਸੀ।
ਇੱਕੋ ਪੰਕਤੀ ਨੂੰ। ਫਿਰ ਪਰਮਜੀਤ ਬਾਬਾ ਜੀ ਕਹਿੰਦੇ ਮੈਂ ਪੁੱਛਿਆ ਮਹਾਰਾਜ ਜੀ ਤੁਸੀਂ ਇੱਕੋ ਓੰਕਾਰ ਇੱਕੋ ਓੰਕਾਰ ਵੀ ਇੱਕੋ ਓੰਕਾਰ ਹੀ ਕਈ ਵਾਰੀ ਪੜ੍ਹਦੇ ਹੋ ਆਪ ਜੀ, ਵੀ ਮੈਨੂੰ ਦੱਸੋ ਵੀ ਇਹ ਵਾਰ-ਵਾਰ ਆਪ ਜੀ ਪੜ੍ਹਦੇ ਹੋ। ਕਹਿੰਦੇ ਭਾਈ ਪਰਮਜੀਤ ਜਦੋਂ ਤੱਕ ਉਹ ਜਿਹੜਾ ਸ਼ਬਦ ਮੈਂ ਪੜ੍ਹਦਾ ਮੇਰੇ ਹਿਰਦੇ 'ਚ ਨਹੀਂ ਉਤਰ ਜਾਂਦਾ ਅੱਗੇ ਨਹੀਂ ਮੈਂ ਜਾਂਦਾ।
ਵਾਹਿਗੁਰੂ।
ਇੱਦਾਂ ਜੇ ਆਪਾਂ ਬਾਣੀ ਪੜ੍ਹੀਏ ਤਾਂ ਸਾਡੇ 'ਤੇ ਕਿਰਪਾ ਕਿਉਂ ਨਾ ਹੋਏਗੀ।
ਸੋਈ ਸਿੱਖ ਜੀ ਗੁਰਾਂ ਦੇ ਮਨ ਭਾਵੇ, ਸਾਸ ਸਾਸ ਧਿਆਵੇ ਨਾਮ ਨੂੰ।